ਸੂਰਜ ਗਿਆ ਚੜ੍ਹ ਤੇ ਅੱਜ ਆ ਸੰਡੇ, ਪਰੀ ਨੂੰ ਆ ਛੁੱਟੀ। ਅੱਜ ਮੈਂ ਇਸ ਪਰੀ ਨੂੰ ਛੱਡਣ ਨਹੀਂ ਗਾ ਜਾਣਾ ਹੈਗਾ, ਤੇ ਮੈਂ ਕਿਹਾ ਚਲੋ ਅੱਜ ਉੱਪਰ ਚੱਲਦੀ ਹਾਂ ਥੋੜ੍ਹਾ ਚਿਰ। ਪੰਛੀ ਦਾਣਾ ਲੈਣ ਲਈ ਤੁਰੇ ਜਾਂਦੇ ਆ। ਕਿੱਡਾ ਵੱਡਾ ਬੂਟਾ ਆ ਇਹਨਾਂ ਦੇ ਕੋਠੇ ਤੇ। ਦੇਖੋ ਕਿਸ ਤਰ੍ਹਾਂ ਲਾਈਨਾਂ ਬਣਾ ਕੇ ਬੈਠੇ ਆ। ਤੇ ਇੱਕ ਆਇਆ ਵਾ, ਉੱਡ ਗਿਆ। ਪਾਣੀ ਪੀਣ ਆਇਆ ਸੀਗਾ, ਉੱਡ ਗਿਆ। ਨਾ ਕਬੂਤਰਾਂ ਵਾਸਤੇ ਪਾਣੀ ਪੀਣ ਨੂੰ ਰੱਖਿਆ ਹੋਇਆ ਵਾ, ਤੇ ਇੱਥੋਂ ਆ ਕੇ ਕਬੂਤਰ ਪਾਣੀ ਪੀਂਦੇ ਆ, ਮੈਨੂੰ ਵੇਖ ਕੇ ਭੱਜ ਗਏ। ਸਾਡੇ ਨਿੰਬੂ ਚਾਰ ਪੰਜ ਲੱਗੇ ਆ। ਸਵੇਰ ਦਾ ਚਾਹ ਪਾਣੀ ਪੀ ਕੇ ਤੇ ਮੈਂ ਆ ਗਈ ਥੱਲੇ, ਤੇ ਹੁਣ ਥੱਲੇ ਆ ਕੇ ਤੇ ਮੈਂ ਘਰ ਦਾ ਕੀਤਾ ਕੰਮ ਕੰਪਲੀਟ, ਸਫਾਈਆਂ ਉੱਪਰ ਕਰ ਲਈਆਂ ਉਹਨਾਂ ਪਰੀ ਦੀ ਮੰਮਾ ਨੇ ਤੇ ਥੱਲੇ ਕਰ ਲਈਆਂ ਮੈਂ। ਤੇ ਹੁਣ ਮੈਂ ਨਾਲੇ ਨਹਾਉਣਾ ਤੇ ਨਾਲੇ ਥੋੜ੍ਹੇ ਜਿਹੇ ਦੋ ਕੁ ਕੱਪੜੇ ਧੋਊਂਗੀ, ਆਪਣੇ ਗਲ ਦਾ ਸੂਟ ਤੇ ਹੋਰ ਇੱਕ ਦੋ। ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬੋਲਦੇ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ, ਬੁਲਾ ਦਿਓ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਕੱਲ੍ਹ ਗਈ ਸੀ ਗੁਰਦੁਆਰਾ ਸਾਹਿਬ, ਇਹ ਇੱਕ ਤੇ ਗਈ ਸੀ ਗੁਰੂ ਕੇ ਮਹਿਲ, ਇੱਕ ਮੈਂ ਗਈ ਸੀਗੀ ਉੱਥੇ ਭਾਈ ਸ਼ਾਲੋ ਸਾਹਿਬ ਜੀ ਦੇ ਟੋਭੇ। ਤੇ ਉਹ ਨਾ ਉੱਥੇ ਮਤਲਬ ਹੈ ਛੋਟਾ ਜਿਹਾ ਗੁਰਦੁਆਰਾ, ਪਰ ਬਹੁਤ ਵਧੀਆ ਵਾ, ਤੇ ਲਾਗੇ ਗੁਰੂ ਕੇ ਮਹਿਲ ਗੁਰਦੁਆਰਾ ਵਾ। ਤੇ ਥੋੜ੍ਹਾ ਕੁ ਚਿਰ ਮੈਂ ਉੱਥੇ ਵੀ ਗਈ ਸੀਗੀ, ਤੇ ਜ਼ਿਆਦਾ ਅੰਦਰ ਦੀ video ਨਹੀਂ ਬਣਾਈ ਹੈਗੀ। ਤੇ ਉਹ ਨਾ ਇੱਕ ਉੱਥੇ ਥੱਲੇ ਭੋਰਾ ਸਾਹਿਬ ਆ, ਤੇ ਬੜਾ ਹੀ ਵਧੀਆ ਲੱਗਾ ਮੈਨੂੰ, ਇੰਨਾ ਵਧੀਆ, ਇੰਨਾ ਸ਼ੀਸ਼ ਮਹਿਲ ਬਣਿਆ। ਮੈਂ ਥੋੜ੍ਹੀ ਜਿਹੀ ਬਸ video ਬਣਾਈ, ਮੈਂ ਕਿਹਾ ਕਿਤੇ ਬਾਬੇ ਗੁੱਸੇ ਹੀ ਨਾ ਹੋਣ, ਤੇ ਮੈਂ ਬੈਠੀ ਬੈਠੀ ਨੇ ਥੋੜ੍ਹੀ ਜਿਹੀ ਬਣਾ ਲਈ। ਤੇ ਚਲੋ ਦੇਖਿਓ ਜੇ ਤੁਹਾਨੂੰ ਮਤਲਬ video ਕਿੱਦਾਂ ਦੀ ਲੱਗਦੀ, ਕਿਉਂਕਿ ਮੈਂ ਬਾਹਰ ਜਾ ਕੇ video ਨਹੀਂ ਬਣਾ ਸਕਦੀ, ਇਸ ਕਰਕੇ ਮੈਂ ਥੋੜ੍ਹੀ ਥੋੜ੍ਹੀ ਜਿੱਥੇ ਕਿ ਦਾਅ ਲੱਗੇ ਥੋੜ੍ਹੀ ਜਿਹੀ ਉੱਥੇ ਕਿ ਬਣਾ ਲੈਂਦੀ ਹੁੰਦੀ ਆ, ਜ਼ਿਆਦਾ ਨਹੀਂ ਬਣਾਉਂਦੀ। ਤੇ ਚਲੋ ਇਹ ਕੱਲ੍ਹ ਦੀ ਆ, ਐਤਵਾਰ ਦੀ, ਤੇ ਦੇਖਿਓ ਜੇ। ਚਲੋ ਬਾਏ ਕਰ ਦੋ ਰੀਤ, ਬਾਏ ਕਰ ਦੋ, ਬਾਏ ਕਰ ਦੋ, ਬਾਏ। ਦੇਖਿਓ ਜੇ ਜੀ ਸਾਡੀ video.
ਇੱਥੋਂ ਮਿਲਦਾ ਕੜਾਹ ਪ੍ਰਸ਼ਾਦ। ਇੱਥੋਂ ਜਾਓ ਪੈਰ ਧੋ ਕੇ ਅੰਦਰ।
ਮੈਂ ਉਹ ਸਿਸਟਮ ਹੀ ਕਰਨਾ ਬੰਦ ਕਰ ਦੇਣਾ ਮੈਂ।
ਚਲੋ। ਇੱਧਰ ਰਸਤਾ ਹੀ ਬੰਦ। ਇਹ ਭਾਈ ਸ਼ਾਲੋ ਦਾ ਟੋਭਾ ਗੁਰਦੁਆਰਾ। ਇੱਥੇ ਮਿਲਿਆ ਮੈਨੂੰ ਬ੍ਰੈਡ ਤੇ ਛੋਲਿਆਂ ਦਾ ਲੰਗਰ, ਉਹ ਮੈਂ ਖਾਧਾ, ਦੋ ਦੋ ਬ੍ਰੈਡ ਤੇ ਛੋਲੇ। ਇਹ ਗੁਰਦੁਆਰਾ ਭਾਈ ਸ਼ਾਲੋ ਦਾ ਟੋਭਾ। ਇਹ ਹੈਗਾ ਜੀ ਗੁਰਦੁਆਰਾ ਗੁਰੂ ਕੇ ਮਹਿਲ। ਮੈਂ ਨਾ ਪਿਛਲੇ ਪਾਸੇ ਦੀ ਆਈ ਆ। ਇਹ ਹੈਗਾ ਭੋਰਾ ਸਾਹਿਬ। ਅੰਦਰ ਜਾ ਕੇ ਇੰਜ ਲੱਗਦਾ ਜਿਵੇਂ ਸਵਰਗ 'ਚ ਆ ਗਏ ਆ, ਬਹੁਤਾ ਹੀ ਵਧੀਆ। ਤੇ ਆਹ ਦੇਖੋ ਜੀ, ਮੈਂ ਅੰਦਰ ਦੀ video ਨਹੀਂ ਬਣਾਈ।